ਲੁਧਿਆਣਾ ਦੇ ਸਤਲੁਜ ਦਰਿਆ ਤੇ ਗਣਪਤੀ ਵਿਸਰਜਨ ਦੌਰਾਨ ਇੱਕ 27 ਸਾਲਾ ਨੌਜਵਾਨ ਡੂੰਘੇ ਦਰਿਆ ਦੇ ਪਾਣੀ ਦੇ ਵਹਾਅ ਦੇ ਵਿੱਚ ਵਹਿ ਗਿਆ। ਸੋ ਗੋਤਾਖੋਰਾਂ ਦੀ ਮਦਦ ਦੇ ਨਾਲ ਅੱਜ ਉਸ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਹਰਸ਼ ਮਹਿਤਾ ਵਜੋਂ ਹੋਈ ਹੈ ਤੇ ਉਧਰ ਪੁਲਿਸ ਨੇ 174 ਦੀ ਕਾਰਵਾਈ ਤਹਿਤ ਮਾਮਲਾ ਦਰਜ ਕੀਤਾ ਹੈ। ਥਾਣਾ ਮੁਖੀ ਨੇ ਲੋਕਾਂ ਨੂੰ ਵੀ ਅਪੀਲ ਕਰਦੇ ਹੋਏ ਕਿਹਾ ਕਿ ਅਜਿਹੇ ਡੂੰਘੇ ਪਾਣੀ ਦੇ ਵਿੱਚ ਨਾ ਜਾਇਆ ਜਾਵੇ ਅਤੇ ਬੰਨ ਤੋਂ ਦੂਰ ਹੀ ਰਿਹਾ ਜਾਵੇ ਤਾਂ ਜੋ ਇਸ ਤਰ੍ਹਾਂ ਦੇ ਹਾਦਸੇ ਨਾ ਹੋ ਸਕਣ। ਸੋ ਗਣਪਤੀ ਵਿਸਰਜਨ ਦੌਰਾਨ 27 ਸਾਲਾ ਨੌਜਵਾਨ ਦੀ ਮੌਤ ਹੋਈ ਹੈ। ਸਤਲੁਜ ਦਰਿਆ ਤੇ ਗਣਪਤੀ ਵਿਸਰਜਨ ਕੀਤਾ ਜਾ ਰਿਹਾ ਸੀ, ਜਿੱਥੇ ਕਿ ਡੂੰਘੇ ਪਾਣੀ 'ਚ ਡੁੱਬਣ ਕਰਕੇ ਇਹ ਹਾਦਸਾ ਵਾਪਰਿਆ। ਫਿਲਹਾਲ ਉਸ ਦੀ ਲਾਸ਼ ਜਿਹੜੀ ਕਿ ਗੋਤਾਖੋਰਾਂ ਦੀ ਮਦਦ ਦੇ ਨਾਲ ਕਢਵਾ ਲਈ ਗਈ ਹੈ।
ਇੱਕ ਗਣੇਸ਼ ਵਿਸਰਜਨ ਕਰਨ ਗਏ ਬੰਦੇ ਜਿਹੜੇ ਹੈਗੇ, ਉਹਨਾਂ ਦੇ ਇੱਕ ਦੀ ਉੱਤੇ ਡੁੱਬ ਗਿਆ ਸੀਗਾ। ਜੋ ਰਾਤ ਜਿਹੜੀ ਸਾਡੀ ਹੈਗੀ ਆ ਟੀਮਸ ਤੇ ਡਾਈਵਰਸ ਦੇ ਜਿਹੜੇ ਪ੍ਰਾਈਵੇਟ ਤੌਰ ਤੇ ਜਿਹੜੇ ਹੈਗੇ ਬੰਦੇ, ਅਸੀਂ ਉਹਨਾਂ ਦੀ ਹੈਲਪ ਲੈ ਕੇ ਜਿਹੜੇ ਉਹ ਕਾਫੀ ਸਰਚ ਤੇ ਰੈਸਕਿਊ ਆਪਰੇਸ਼ਨ ਟਰਾਈ ਕੀਤਾ ਤੇ ਅੱਜ ਸਵੇਰੇ ਜਿਹੜੀ ਹੈਗੀ ਉਹਨਾਂ ਦੀ ਲੜਕੇ ਦੀ ਡੈੱਡ ਬੋਡੀ ਜਿਹੜੀ ਹੈਗੀ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਵਿੱਚ ਅਸੀਂ 194 ਹੈਗਾ ਜੀ, ਹਰਸ਼ ਮੁੰਡੇ ਦਾ ਨਾਮ ਹੈਗਾ ਜੀ, 27 ਸਾਲ ਦੀ ਉਹਦੀ ਉਮਰ ਹੈਗੀ ਹੈ ਤੇ ਇੱਥੇ ਕਿਲੇ ਮੱਲੇ ਦਾ ਰਹਿਣ ਵਾਲਾ ਜੀ ਉਹ।
ਵਿਆਹ ਹੋਇਆ ਸੀਗਾ ਜਾਂ?
8 ਮੁੰਡੇ ਨਹੀਂ ਸੀਗੇ, ਉਹਦਾ ਸਾਰਾ ਟੋਲਾ ਗਿਆ ਹੋਇਆ ਸੀਗਾ, ਮਲਟੀਪਲ ਸੀਗੇ, ਬਟ ਉਹਨਾਂ ਵਿੱਚੋਂ ਇੱਕ ਦਾ ਜਿਹੜਾ ਡਰਾਊਨ ਕੀਤਾ ਹੈਗਾ ਜੀ ਉਹਦੇ ਵਿੱਚ।
ਸਰ, ਹਰ ਸਾਲ ਹਾਦਸੇ ਹੁੰਦੇ ਨੇ।
ਇਹ ਕਹਿੰਦੇ ਡੁੱਬ ਅੱਠ ਗਏ ਸੀ, ਉਹਦੇ ਚੋਂ ਇੱਕ ਡੁੱਬ ਗਿਆ, ਸੱਤ ਬਚ ਗਏ।
ਨਹੀਂ, ਉਹ ਮਲਟੀਪਲ ਓਕੇਜ਼ਨਸ ਡਿਫਰੈਂਟ ਡਿਫਰੈਂਟ ਹੈਗੇ, ਕਿਉਂਕਿ ਕਈ ਵਾਰੀ ਉੱਥੇ ਉਹਨਾਂ ਨੂੰ ਜਿਹੜੇ ਆਰਗੇਨਾਈਜ਼ਰਸ ਵੀ ਨੇ, ਜੇ ਉੱਥੇ ਜਿਹੜੇ ਗਣੇਸ਼ ਵਿਸਰਜਨ ਕਰਨ ਵੀ ਆਉਂਦੇ ਨੇ, ਉਹਨਾਂ ਨੂੰ ਵੀ ਅਸੀਂ ਹਦਾਇਤ ਕੀਤੀ ਜਾਂਦੀ, ਸਾਡੀ ਪੈਟਰੋਲਿੰਗ ਵੀ ਹੁੰਦੀਆਂ ਨੇ ਕਿ ਹਾਂ ਵੀ ਤੁਸੀਂ ਡੀਪ ਐਂਡ ਵਾਲੇ ਪਾਸੇ ਨਾ ਜਾਓ।
ਜੀ
ਬਟ ਕਈ ਵਾਰੀ ਭੀੜ ਜ਼ਿਆਦਾ ਹੋਣ ਕਰਕੇ ਕਈ ਸ਼ਰਧਾ ਦੇ ਲਈ ਉਹ ਜ਼ਿਆਦਾ ਅੱਗੇ ਡੀਪ ਐਂਡ ਦੇ ਵਿੱਚ ਚੱਲ ਜਾਂਦੇ ਨੇ ਤੇ ਉੱਥੇ ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੰਨੀ ਕੁ ਗਹਿਰਾਈ ਹੈ, ਉਹਦੇ ਕਰਕੇ ਇਹ ਹਾਦਸਾ ਵਾਪਰਿਆ।
ਜੀ।
ਅਸੀਂ ਮਲਟੀਪਲ ਟਾਈਮਸ ਅਸੀਂ ਲਿਖ ਵੀ ਦਿੱਤਾ ਹੋਇਆ ਹੈਗਾ ਕਿ ਹਾਂ ਵੀ ਸਾਨੂੰ ਇੱਥੇ ਡਾਈਵਰਸ ਵਗੈਰਾ ਪ੍ਰੋਵਾਈਡ ਕਰਵਾਏ ਜਾਣ।
ਥੱਲੇ ਕਰ ਯਾਰ, ਮੈਡਮ ਥੱਲੇ ਕਰੋ ਜੀ। ਤੇ ਸਰ ਜੀ, ਤੇ ਸਰ ਉਹ ਮੁੰਡਾ ਰਹਿੰਦਾ ਕਿਹੜੀ ਜਗ੍ਹਾ ਤੇ?
ਸ਼ਾਮ ਦਾ ਹੈਗਾ ਜੀ ਇਹ। ਜੀ। ਇਹ ਕਿਲੇ ਮਹੱਲੇ ਦਾ ਰਹਿਣ ਵਾਲਾ ਹੈਗਾ ਜੀ, PS division number 4 ਦਾ ਏਰੀਆ ਹੈਗਾ ਜੀ ਇਹ, ਉੱਥੇ ਦਾ ਰਹਿਣ ਵਾਲਾ ਹੈਗਾ। ਉੱਥੋਂ ਸਾਰੇ ਨਾਲ ਮਿਲ ਕੇ ਇਹ ਉੱਥੇ ਗਣੇਸ਼ ਵਿਸਰਜਨ। We are requesting district administration, ਜਿਹੜਾ ਹੁਣ ਜਿਹੜਾ 16-17 ਨੂੰ ਜਿਹੜਾ ਜ਼ਿਆਦਾ ਤਾਦਾਦ ਦੇ ਵਿੱਚ ਸ਼ਰਧਾਲੂ ਉੱਥੇ ਆਉਣੇ ਨੇ ਤੇ ਉਹਦੇ ਲਈ ਅਸੀਂ we are in contact with district administration ਕਿ ਹਾਂ ਵੀ ਉੱਥੇ ਅਸੀਂ ਪ੍ਰੋਪਰ ਸਿਕਿਉਰਿਟੀ ਪ੍ਰੋਗਰਾਮਸ ਐਂਡ ਸਾਰੇ ਜਿੰਨੇ ਬੰਦੋਬਸਤ ਹੋ ਸਕਦੇ ਹੋਏ ਅਸੀਂ ਉੱਥੇ ਪ੍ਰੋਵਾਈਡ ਕਰਵਾ ਕੇ ਸੁਖੀ ਸਵੇਲੀ ਲੰਘਾਵਾਂਗੇ ਜੀ ਇਹ।
ਲੋਕਾਂ ਨੂੰ ਕੀ ਅਪੀਲ ਹੈ ਸਰ, ਆਮ ਲੋਕ?
ਲੋਕਾਂ ਨੂੰ ਅਪੀਲ ਇਹੀ ਹੈ ਕਿ ਆਪਣੇ ਸ਼ਰਧਾ ਦੇ ਅਕੋਰਡਿੰਗਲੀ ਆਪਾਂ ਸਭ ਕੁਝ ਕਰਦੇ ਹਾਂ, ਸ਼ਰਧਾ ਰੱਖਣੀ ਵੀ ਹੈ ਤੇ ਆਪਣੀ ਜਾਨ ਦੀ ਹਿਫਾਜ਼ਤ ਕਰਕੇ ਜੋ ਵੀ ਆਪਾਂ ਆਪਣੇ ਰੀਤੀ ਰਿਵਾਜ ਨਿਭਾਉਣੇ ਨੇ, ਉਹ ਸਾਰੇ ਆਪਣੇ ਆਪਾਂ ਆਪਣੀ ਜਾਨ ਦੀ ਹਿਫਾਜ਼ਤ ਕਰਦੇ ਹੋਏ।